ਤਰਮਿੰਦਰ ਦੀ ਮੌਤ ਕਿਵੇਂ ਹੋਈ ਹੋਈ ਜਾਂ ਨਹੀਂ ਜਾਣੋ ਪੂਰਾ ਸੱਚ ਆਓ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਪੰਜਾਬ ਦੇ ਪੁੱਤ ਤਰਮਿੰਦਰ ਦੀ 89 ਸਾਲ ਦੀ ਉਮਰ ਦੇ ਵਿੱਚ ਮੌਤ ਦੀਆਂ ਖਬਰਾਂ ਨੇ ਲੋਕਾਂ ਨੂੰ ਝੋੜਿਆ ਪਿਆ ਖਾਸ ਕਰਕੇ ਉਹ ਲੋਕ ਝੋੜੇ ਗਏ ਜਿਹੜੇ ਉਹਨਾਂ ਨੂੰ ਦਿਲੋਂ ਮੁਹੱਬਤ ਕਰਦੇ ਆ ਪਰ ਉਹਨਾਂ ਦੇ ਪਰਿਵਾਰ ਨੇ ਇਹ ਗੱਲ ਕਹੀ ਆ ਕਿ ਤਰਮਿੰਦਰ ਹੋਲੀ ਹਾਲੇ ਜਿਉਂਦੇ ਨੇ ਤਰਮਿੰਦਰ ਖੁਰਾਨੀ ਦੀ ਮੌਤ ਨਹੀਂ ਹੋਈ ਬਰੀਚ ਕੈਂਡੀ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਉਹਨਾਂ ਦੇ ਬਾਰੇ ਅਸੀਂ ਬਹੁਤੀ ਜਾਣਕਾਰੀ ਤਾਂ ਨਹੀਂ ਦੇ ਸਕਦੇ ਫਿਲਹਾਲ ਤਰਮਿੰਦਰ ਠੀਕ ਹਨ ਤੁਸੀਂ ਇਹ ਜਾਣ ਲਵੋ ਉਹਨਾਂ ਦਾ ਪਰਿਵਾਰ ਇਹ ਗੱਲ ਕਹਿੰਦਾ ਜੀ ਕਿ ਸਾਡੇ ਪਰਿਵਾਰਕ ਮੈਂਬਰ ਬਾਰੇ ਤਰਮਿੰਦਰ ਸਾਹਿਬ ਦੇ ਬਾਰੇ ਅਫਵਾਹਾਂ ਨਾ ਫਲਾਈਆਂ ਜਾਣ ਇਹ ਗੱਲ ਸੱਚੀ ਹੈ ਕਿ ਪੂਰੇ ਮੀਡੀਆ ਦੇ ਵਿੱਚ ਖਬਰ ਆ ਗਈ ਸੀ ਕੱਲ ਵੀ ਤੇ ਲੰਘੇ ਪਰਸੋ ਵੀ ਕਿ ਭਾਈ ਤਰਮਿੰਦਰ ਖੁਰਾਨੀ ਮੌਤ ਹੋ ਗਈ ਹੈ ਉਹਨਾਂ ਨੇ 89 ਸਾਲ ਦੀ ਉਮਰ ਦੇ ਵਿੱਚ ਬ੍ਰੀਚ ਕੈਂਡੀ ਹਸਪਤਾਲ ਮੁੰਬਈ ਦੇ ਵਿੱਚ ਆਖਰੀ ਸਾਹ ਲਿਆ ਤੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਪਈਆਂ ਉਹਦੇ ਵਿੱਚ ਰਾਜਨਾਥ ਸਿੰਘ ਜਿਹੜੇ ਭਾਰਤ ਦੇ ਕੇਂਦਰੀ ਮੰਤਰੀ ਆ ਉਹਨਾਂ ਨੇ ਵੀ ਪੋਸਟ ਪਾਈ ਸੀ ਲੰਗੇ ਕੱਲ ਉਹਨਾਂ ਨੇ ਲਿਖਿਆ ਸੀ ਕਿ ਤਰਮਿੰਦਰ ਸਾਹਿਬ ਵਰਗਾ ਵੈਟਰਨ ਅਦਾਕਾਰ ਤੁਰ ਗਿਆ ਇਸ ਗੱਲ ਦਾ ਬੜਾ ਦੁੱਖ ਆ ਉਹਨਾਂ ਨੇ ਲੰਮੀ ਚੌੜੀ ਪੋਸਟ ਲਿਖੀ ਸੀ ਪਰ ਜਦੋਂ ਉਹਨਾਂ ਨੂੰ ਸੱਚਾਈ ਪਤਾ ਲੱਗੀ ਕਿ ਭਾਈ ਤਰਮਿੰਦਰ ਹੋਰੀ ਮੁੱਕੇ ਨਹੀਂ ਖੜੇ ਜਾਂਦੇ ਨੇ ਫਿਰ ਉਹਨਾਂ ਨੇ ਉਸ ਪੋਸਟ ਨੂੰ ਡਿਲੀਟ ਕਰਤਾ ਲੰਗੇ ਕੱਲ ਜਵੇਦ ਅਖਤਰ ਸਾਹਿਬ ਨੇ ਵੀ ਪੋਸਟ ਪਾਈ ਸੀ ਕਿ ਤਰਮਿੰਦਰ ਸਾਹਿਬ ਦੇ ਜਾਣ ਦੇ ਉੱਤੇ ਦੁੱਖ ਆ ਉਹਨਾਂ ਨੇ ਵੀ ਬਾਅਦ ਵਿੱਚ ਪੋਸਟ ਸ਼ਾਇਰ ਡਿਲੀਟ ਕੀਤੀ ਹੈ ਲੱਗੇ ਕੱਲ ਬਹੁਤ ਵੱਡੇ ادارے દૈਨਿਕ ਭਾਸਕਰ ਵਰਗੇ ادارے ਨੇ ਬਹੁਤ ਵੱਡੀ ਸਟੋਰੀ ਹੈ ਜਿਹੜੀ ਬਹੁਤ ਵੱਡੀ ਖਬਰ ਹੈ ਜਿਹੜੀ ਉਹ ਆਪਣੀ ਵੈਬਸਾਈਟ ਦੇ ਉੱਤੇ ਲਾਈ ਸੀ ਕਿ ਉਹਨਾਂ ਦੀ ਮੌਤ ਹੋ ਗਈ ਹੈ ਪਰ ਜਦੋਂ ਸਚਾਈ ਸਾਹਮਣੇ ਆਈ ਤਾਂ ਉਹਨਾਂ ਨੇ ਵੀ ਉਹਨੂੰ ਡਿਲੀਟ ਕਰਤਾ ਲੱਗੇ ਕੱਲ ਹੋਰ ਬਹੁਤ ਸਾਰੇ ਸ਼ਖਸੀਤਾ ਨੇ ਇਹ ਪੋਸਟਾਂ ਪਾਈਆਂ ਪਰ ਜਦੋਂ ਪਤਾ ਲੱਗਾ ਜੀ ਕਿ ਉਹ ਜਿਉਂਦੇ ਨੇ ਫਿਰ ਉਹ ਪੋਸਟਾਂ ਡਿਲੀਟ ਕੀਤੀਆਂ ਅਸੀਂ ਵੀ ਲਿਖਿਆ ਸੀ ਕਿਉਂਕਿ ਜਦੋਂ ਇਥੇ ਰਾਜਨਾਥ ਸਿੰਘ ਵਰਗੀ ਸ਼ਖਸੀਅਤ ਕਹੇ ਜਵੇਦ ਅਖਤਰ ਸਾਹਿਬ ਵਰਗੀ ਸ਼ਖਸੀਅਤ ਕਹੇ ਫਿਰ ਉਹਨਾਂ ਨੇ ਉੱਤੇ ਯਕੀਨ ਕਰਨਾ ਬਣਦਾ ਫਿਰ ਆਪਾਂ ਵੀ ਲਿਖਦੇ ਹਾਂ ਵੀ ਭਾਈ ਸਾਹਿਬ ਨੂੰ ਵੀ ਦੁੱਖ ਆ ਪਰ ਜਦੋਂ ਸਚਾਈ ਪਤਾ ਲੱਗੀ ਪਰਿਵਾਰਕ ਮੈਂਬਰਾਂ ਦੇ ਹਵਾਲੇ ਨਾਲ ਤੇ ਫਿਰ ਸਭ ਨੇ ਉਹ ਪੋਸਟਾਂ ਡਿਲੀਟ ਕੀਤੀਆਂ ਹਨ ਤੇ ਕਰਦੀਆਂ ਵੀ ਚਾਹੀਦੀਆਂ ਪਰ ਹੈਰਾਨੀ ਇਸ ਗੱਲ ਦੀ ਆ ਕਿ ਸਭ ਕੁਝ ਪਤਾ ਹੋਣ ਤੋਂ ਬਾਅਦ ਵੀ ਕਈ ਪੰਜਾਬੀਆਂ ਨੇ ਤੇ ਗੈਰ ਪੰਜਾਬੀਆਂ ਨੇ ਸਾਰੀ ਰਾਤ ਲੰਘਿਆ ਪੂਰਾ ਦਿਨ ਧਰਮਿੰਦਰ ਖੁੱਲਰ ਨੂੰ ਮਾਰੀ ਰੱਖਿਆ ਕੁਝ ਕੀਡੀਗੇ ਵਾਲੇ ਦੇ ਮੀਡੀਆ ਵਾਲੇ ਉਹਨਾਂ ਨੂੰ ਕਹਿੰਗੇ ਕਿ ਨਾ ਕਹਗੇ ਕੁਝ ਕਿ ਜਿਹੜੇ ਛਲਾਰੂ ਜੇ ਹੁੰਦੇ ਆ ਜਿਹੜੇ ਕਿ ਆਪਦੇ ਘਰ ਦੇ ਵਿੱਚ ਹੀ ਕੋਈ ਨਾ ਕੋਈ ਪੁੱਠੀ ਸਿੱਧੀ ਜੀ ਘਾਟਤ ਵਾਲੀ ਖਬਰ ਕੱਢਦੇ ਰਹਿੰਦੇ ਆ ਉਹਨਾਂ ਨੇ ਇਹ ਲਾਇਆ ਥੰਬਨਲ ਕਿ ਤਰਮਿੰਦਰ ਦੀ ਮੌਤ ਤੋਂ ਬਾਅਦ ਸਨੀ ਦਿਵਲ ਤੇ ਹੀਮਾ ਮਲਣੀ ਦੀ ਆਪਸ ਦੇ ਵਿੱਚ ਖੜਕੀ ਦੋਵਾਂ ਦੇ ਵਿੱਚ ਜੰਗ ਛੜੀ ਤਰਮਿੰਦਰ ਦੀ ਮਰਤਕ ਦੇ ਲਿਆਂਦੀ ਗਈ ਸਾਨੇਵਾਲ ਪੰਜਾਬ ਦੇ ਵਿੱਚ ਉਹਨਾਂ ਨੇ ਮਰਤਕ ਦੇ ਲਿਆਂਦੀ ਗਈ ਇਹਨਾਂ ਨੂੰ ਫਿਟੇ ਮੂੰਹ ਤੇ ਲੱਖ ਦੀ ਕਰੋੜ ਦੀ ਲਹੰਤ ਸਮੁੱਚੇ ਪੰਜਾਬੀ ਚ ਜਕਰ ਚਾਹਣ ਤਾਂ ਇਹਨਾਂ ਨੂੰ ਪੇਸ਼ ਕਰ ਸਕਦੇ ਆ ਇਹਨਾਂ ਨੂੰ ਲਾੜਤਾ પા ਸਕਦੇ ਆ ਪਰ ਬਹੁਤ ਸਾਰੇ ਲੋਕ ਥੱਲੇ ਫਿਰ ਵੀ ਲਿਖੀ ਜਾਂਦੇ ਆ ਬੜਾ ਦੁੱਖ ਹੋਇਆ ਆਰ ਆਈ ਪੀ ਬੜਗ ਗੱਲਾਂ ਹੋਰ ਕਰੀ ਜਾਂਦੇ ਆ ਮਤਲਬ ਇਹ ਹੈ ਜੀ ਕਿ ਸਭ ਕੁਝ ਪਤਾ ਹੋਣ ਦੇ ਬਾਵਜੂਦ ਪੰਜਾਬੀਆਂ ਦਾ ਵੱਡਾ ਹਿੱਸਾ ਕਿਵੇਂ ਮੌਤ ਦਾ ਤਮਾਸ਼ਾ ਬਣਾ ਦਿੰਦਾ ਇਹਦੇ ਉੱਤੇ ਹੈਰਾਨੀ ਵੀ ਹੁੰਦੀ ਤੇ ਦੁੱਖ ਵੀ ਹੁੰਦਾ ਰਾਜਵੀਰ ਜਵੰਦਾ ਬਾਈ ਦੀ ਮੌਤ ਹੋਈ ਸੀ ਪਿੱਛੇ ਜੇ ਕਈ মিডিਏ ਵਾਲਿਆਂ ਨੇ ਤੇ ਆਮ ਲੋਕਾਂ ਨੇ ਮੌਤ ਤੋਂ ਪਹਿਲਾਂ ਹੀ ਉਹਨੂੰ ਮਾਰਤਾ ਸੀ ਵੀ ਭਾਈ ਉਹਦੀ ਮੌਤ ਹੋ ਗਈ ਹਸਪਤਾਲ ਦੇ ਵਿੱਚ ਦਮ ਤੋੜਤਾ ਰਾਤ ਹੀ ਦਮ ਤੋੜਿਆ ਸਰੀਰ ਬਿਲਕੁਲ ਐਕਟਿਵ ਨਹੀਂ ਸੀ ਬੰਦ ਹੋ ਗਏ ਜੀ ਸਾਰੇ ਅੰਗ ਪੁਰਜੇ ਸਾਰੇ ਸਰੀਰ ਦੇ ਬੰਦ ਹੋ ਗਏ ਇਹੋ ਜੀਆਂ ਬਕਵਾਸ ਗੱਲਾਂ ਲਿਖੀਆਂ ਸੀ ਫਿਰ ਟੱਬਰ ਦਾ ਮਨ ਕਿ ਹੋ ਜਾਊਗਾ ਕਿੰਨਾ ਦੁਖੀ ਹੋਊਗਾ ਆਪਾਂ ਸਮਝ ਸਕਦੇ ਆ ਪਰ ਮੇਰੀ ਬੇਨਤੀ ਆ ਕਿ ਬੰਦੇ ਦੇ ਮਰਨ ਤੋਂ ਪਹਿਲਾਂ ਉਹਨੂੰ ਆਪਾਂ ਮਾਰਿਆ ਨਾ ਕਰੀਏ ਜਦੋਂ ਬੰਦੇ ਦੇ ਸਾਹ ਚੱਲਦੇ ਹੋਣ ਤਾਂ ਉਹਦੇ ਸਾਹਾਂ ਦੀ ਦੋਰ ਟੁੱਟ ਜੇ ਇਹਦੀ ਆਪਾਂ ਕਾਮਨਾ ਨਾ ਕਰਿਆ ਕਰੀਏ ਆਪਣੀਆਂ ਆਤਾਂ ਦੇ ਵਿੱਚ ਇਹ ਜਿਹੜੀ ਗੱਲ ਸ਼ਾਮਲ ਆ ਇਹਨੂੰ ਆਪਾਂ ਕੱਢੀਏ ਲੰਘੇ ਕੱਲ ਈਸ਼ਾ ਦੇਵ ਨੇ ਇੱਕ ਪੋਸਟ ਪਾਈ ਆ ਮੈਂ ਉਹਦਾ ਹਿੰਦੀ ਦੇ ਵਿੱਚ ਅਨੁਵਾਦ ਕਰਕੇ ਦੱਸ ਦਿੰਦਾ ਪੰਜਾਬੀ ਦੇ ਵਿੱਚ ਕਿ ਮੀਡੀਆ ਪੂਰੀ ਤਰ੍ਹਾਂ ਗਲਤ ਖਬਰਾਂ ਫਲਾ ਰਿਹਾ ਪਾਪਾ ਦੀ ਹਾਲਤ ਸਥਿਰ ਆ ਈਸ਼ਾ ਦੇਵ ਦੇ ਕਿਨ ਮੁਤਾਬਕ ਤੇ ਉਹ ਰੋਕ ਕਰ ਰਹੇ ਆ ਅਸੀਂ ਸਾਰੇ ਬੇਨਤੀ ਕਰਦੇ ਆ ਕਿ ਸਾਡੇ ਪਰਿਵਾਰ ਦੀ ਪ੍ਰਾਈਵੇਸੀ ਦਾ ਸਨਮਾਨ ਕਰੋ ਪਾਪਾ ਦੀ ਜ਼ਿੰਦਗੀ ਸੇਤਮੰਦੀ ਦੇ ਲਈ ਦੁਆ ਕਰਨ ਵਾਲੇ ਲੋਕਾਂ ਦਾ ਧੰਨਵਾਦ ਫਿਰ ਹੀਮਾ ਮਲਨੀ ਦੇ ਵੱਲੋਂ ਤਰਵਿੰਦਰ ਖੁਰਾਣ ਦੀ ਧਰਮ ਪਤਨੀ ਦੇ ਵੱਲੋਂ ਥੋੜਾ ਜਿਹਾ ਗੁੱਸੇ ਵਾਲੇ ਲਹਿਜੇ ਦੇ ਵਿੱਚ ਪੋਸਟ ਪਾਈ ਗਈ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੋ ਕੁਝ ਹੋ ਰਿਹਾ ਇਹ ਮਾਫ ਕਰਨ ਦੇ ਲਾਇਕ ਨਹੀਂ ਆ ਜ਼ਿੰਮੇਵਾਰ ਚੈਨਲ ਕਿਸੇ ਵਿਅਕਤੀ ਬਾਰੇ ਝੂਠੀਆਂ ਖਬਰਾਂ ਕਿਵੇਂ ਫੈਲਾ ਸਕਦੇ ਆ ਜਿਹੜਾ ਬੰਦਾ ਇਲਾਜ ਦਾ ਜਵਾਬ ਦੇ ਰਿਹਾ ਤੇ ਠੀਕ ਹੋ ਰਿਹਾ ਇਹ ਬੇਹੱਦ ਅਪਮਾਨਜਨਕ ਤੇ ਗੈਰ ਜ਼ਿੰਮੇਵਾਰਾਨਾ ਵਿਹਾਰ ਆ ਕਿਰਪਾ ਕਰਕੇ ਪਰਿਵਾਰ ਤੇ ਸਾਡੀ ਨਿੱਜਤਾ ਦਾ ਖਿਆਲ ਰੱਖਿਆ ਜਾਵੇ ਇੱਕ ਮੈਂਬਰ ਪਾਰਲੀਮੈਂਟ ਆ ਬੰਦਾ 91 ਸਾਲ ਦੀ ਉਮਰ ਦਾ ਜਿਨੇ 35 ਦੇ ਵਿੱਚ ਸਫਰ ਸ਼ੁਰੂ ਕਰਕੇ ਤੇ ਫਿਲਮਾਂ ਦੇ ਵਿੱਚ ਸੈਂਕੜਿਆਂ ਦੇ ਵਿੱਚ ਕੰਮ ਕੀਤਾ ਤੇ ਆਪਾਂ ਉਹਦੇ ਬਾਰੇ ਪਤਾ ਲੱਗਣ ਤੋਂ ਬਾਅਦ ਵੀ ਜੇਕਰ ਪੋਸਟਾਂ 'ਚ ਲਿਖਦੇ ਆ ਕਿ ਉਹ ਤਾਂ ਮਰ ਗਿਆ ਹੈ ਉਤਰ ਰਿਹਾ ਹੀ ਨਹੀਂ ਪਰਿਵਾਰ ਦੁਖੀ ਬਹੁਤ ਆ ਪੁੱਭਾਂ ਮਾਰ ਮਾਰ ਰੋਏ ਉਥੇ ਅਮਰ ਖਾਨ ਵੀ ਰੋਇਆ ਉਥੇ ਅਮਤਾਬਚਨ ਵੀ ਪਹੁੰਚਿਆ ਇਹਨਾਂ ਗੱਲਾਂ ਤੋਂ ਸਾਨੂੰ ਪੰਜਾਬੀਆਂ ਨੂੰ ਖਾਸ ਕਰਕੇ ਗੁਰੇਜ਼ ਕਰਨਾ ਚਾਹੀਦਾ ਚਾਹੀਦਾ ਸਭ ਨੂੰ ਹੀ ਆ ਪਰ ਖਾਸ ਕਰਕੇ ਪੰਜਾਬੀਆਂ ਨੂੰ ਗੁਰੇਜ਼ ਕਰਨਾ ਚਾਹੀਦਾ ਹੁਣ ਮੈਂ ਕੱਲ ਇਸ ਗੱਲੋਂ ਬੜਾ ਹੈਰਾਨ ਹੋਇਆ ਵੀ ਕੁਝ ਕੁ ਲੋਕਾਂ ਨੇ ਨਾ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਵੀ ਉਹਨੇ ਕਿਹੜਾ ਪੰਜਾਬ ਲਈ ਕੁਝ ਕੀਤਾ ਕੱਲ ਕੁਝ ਕੁ ਬੰਦੇ ਨੇ ਲਿਖਿਆ ਕਿ ਧਰਮਿੰਦਰ ਦੇ ਜਾਣਦੇ ਉੱਤੇ ਦੁੱਖ ਕਰਦਾ ਉਹਨੇ ਕਿਹੜਾ ਪੰਜਾਬ ਲਈ ਕੁਝ ਕੀਤਾ ਜਿਹੜੇ ਲੋਕਾਂ ਨੇ ਇਹ ਲਿਖਿਆ ਉਹਨਾਂ ਨੇ ਆਪਦੇ ਪਿੰਡ ਦੀ ਗਲੀ ਵਾਸਤੇ ਵੀ ਕਦੇ ਕੁਝ ਨਹੀਂ ਕੀਤਾ ਉਹਨਾਂ ਨੇ ਗਵਾਂਢੀ ਵਾਸਤੇ ਵੀ ਕੁਝ ਨਹੀਂ ਕੀਤਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਉਹਨਾਂ ਨੇ ਪੰਜਾਬ ਬਾਰੇ ਕੀ ਕੀਤਾ ਹੋਊਗਾ ਉਹਨਾਂ ਨੇ ਤਾਂ ਪਿੰਡ ਬਾਰੇ ਕੁਝ ਨਹੀਂ ਕੀਤਾ ਤੁਹਾਡੀ ਆਪਣੀ ਦੇਣ ਤੁਹਾਡੀ ਆਪਣੀ ਗਲੀ ਨੂੰ ਕੀ ਆ ਪਹਿਲਾਂ ਤਾਂ ਇੱਥੋਂ ਸ਼ੁਰੂ ਕਰਗੇ ਆਪਾਂ ਧਰਮਿੰਦਰ ਦਾ ਲੇਖਾ ਜੋਖਾ ਬਾਦ ਦੇ ਵਿੱਚ ਕਰਦੇ ਆ ਕਿਸੇ ਹੋਰ ਦਾ ਲੇਖਾ ਜੋਖਾ ਬਾਦ ਚ ਕਰਦੇ ਆ ਪਰ ਤੁਹਾਡੀ ਆਪਣੀ ਗਲੀ ਨੂੰ ਆਪਣੇ ਗਵਾਂਢ ਨੂੰ ਆਪਣੀ ਪੱਤੀ ਨੂੰ ਕੀ ਦੇਣਾ ਜੇ ਤਾਂ ਕੋਈ ਦੇਣਾ ਫਿਰ ਉਹਦੇ ਬਾਰੇ ਵਿਰਵਾ ਪੇਸ਼ ਕੀਤਾ ਜਾਵੇ ਮਤਲਬ ਇਹ ਆ ਵੀ ਜਿਹਨੂੰ ਕੋਈ ਮਕਾਨ ਨਹੀਂ ਲੈ ਕੇ ਜਾਂਦਾ ਉਹ ਅੱਜਕੱਲ ਕਿਸੇ ਬਾਰੇ ਵੀ ਬੋਲਦਾ ਹੈਰਾਨੀ ਇਸ ਗੱਲ ਦੀ ਆ ਕੱਲ ਮੈਨੂੰ ਇੱਕ ਸੱਜਣ ਨੇ ਸੁਨੇਹਾ ਪਾਇਆ ਕਹਿੰਦੇ ਜੀ ਇਹ ਤਾਂ ਬੀਜੇਪੀ ਦਾ ਸੰਸਦ ਮੈਂਬਰ ਸੀ ਇਹਨਾਂ ਦੀ ਮਰਨ ਨਹੀਂ ਕਰਦਾ ਦੁੱਖ ਤੇ ਮੈਂ ਕਹਾਂ ਜੀ ਜਿਹਨਾਂ ਨੂੰ ਤੁਸੀਂ ਵੋਟਾਂ ਪਾਉਂਦੇ ਹੋ ਤੁਹਾਡੇ ਘਰੇ ਆ ਕੇ ਤੁਹਾਡੇ ਮੂੰਹ 'ਚ ਬੁਰਕੀਆਂ ਪਾਉਂਦੇ ਹੋਣੇ ਆ ਉਹ ਬੀਜੇਪੀ ਵੱਲੋਂ ਸੀ ਉਹ ਅੰਨਾ ਡੀਐਮਕੇ ਵੱਲੋਂ ਸੀ ਉਹ ਤ੍ਰਿਣਮੂਲ ਕਾਂਗਰਸ ਵੱਲੋਂ ਹੋਵੇ ਉਹ ਆਮ ਆदमी ਪਾਰਟੀ ਵੱਲੋਂ ਹੋਵੇ ਉਹ ਅਕਾੜੀ ਦਲ ਦੇ ਵੱਲੋਂ ਹੋਵੇ ਆਪਾਂ ਇਸ ਗੱਲ ਤੋਂ ਕੀ ਲੈਣਾ ਆਪਾਂ ਪੰਜਾਬ ਦੇ ਜੰਮੇ ਜਾਏ ਤੇ ਪੰਜਾਬ ਦੇ ਜੰਮੇ ਜਾਈ ਨੇ ਜਾ ਕੇ ਬੋਲੀਵੁੱਡ ਦੇ ਵਿੱਚ ਕਿਵੇਂ ਨਾਮਣਾ ਖੱਟਿਆ ਉਹਦੇ ਸੰਘਰਸ਼ ਨੂੰ ਸਲਾਮ ਕਰੀਏ ਉਹਦੀ ਫਿਲਮ ਖੇਤਰ ਨੂੰ ਦੇਣ ਨੂੰ ਸਲਾਮ ਕਰੀਏ ਪਰ ਨਾ ਸਾਡੇ ਮੂੰਹ ਦੇ ਵਿੱਚੋਂ ਜੇ ਐਪਰੀਸ਼ੀਏਟ ਵਾਲੀ ਗੱਲ ਨਿਕਲੇ ਤਾਂ ਫਿਟੇ ਮੂੰਹ ਹੀ ਆ ਕਿਉਂਕਿ ਆ ਪਤਾ ਲੱਤਾ ਖਿੱਚ ਸਕਦੇ ਜਿਉਂਦੇ ਦੀਆਂ ਵੀ ਤਮਰੇ ਦੀਆਂ ਵੀ ਸਾਨੂੰ ਤਾਂ ਪਸੰਦ ਹੀ ਕੋਈ ਨਹੀਂ ਸਾਨੂੰ ਅਸੀਂ ਤਾਂ ਆਪਦੇ ਆਪ ਨੂੰ ਪਸੰਦ ਕਰਦੇ ਕਿ ਮੈਂ ਸਭ ਤੋਂ ਸਿਆਣਾ ਮੈਂ ਬੜਾ ਗੁਣੀ ਮੈਂ ਬਹੁਤ ਕਮਾਲ ਕਰਦਾ ਮੈਂ ਐਂ ਕਰਦਾ ਧਰਮ ਦੇ ਵਿੱਚੋਂ ਲੋਕੇ ਨਿਕਲਦੇ ਨਹੀਂ ਆ ਜਦ ਕਿ ਇਹ ਨਾ ਗੱਲਾਂ ਦਾ ਵजूद ਕੋਈ ਨਹੀਂ ਧਰਮਿੰਦਰ ਖੋਰੀ ਬੀਕਾਨੇਰ ਤੋਂ ਪਾ ਜਾਣਦੇ ਕਿ ਭਾਜਪਾ ਦੇ ਆਗੂ ਰਹੇ ਸੰਸਦ ਮੈਂਬਰ ਰਹੇ ਫਿਰ ਕੀ ਹੋ ਗਿਆ ਇਹ ਬੀਕਾਨੇਰ ਦੇ ਲੋਕ ਜਾਣਨ ਕੀਤਰ ਭਿੰਦਰ ਜਾਨੇ ਆਪਾਂ ਇਸ ਗੱਲ ਤੋਂ ਕੀ ਲੈਣਾ ਮੈਨੂੰ ਹਮੇਸ਼ਾ ਇਸ ਗੱਲ ਦਾ ਦੁੱਖ ਜ਼ਰੂਰ ਰਹਿੰਦਾ ਵੀ ਸਨੀ ਦੇ ਵਾਲ ਹੋਰੀ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਬਣੇ ਬੀਜੇਪੀ ਵੱਲੋਂ ਉਹ 5 ਸਾਲ ਬਿਲਕੁਲ ਨਹੀਂ ਗੁਰਦਾਸਪੁਰ ਦੇ ਖੇਤਰ ਦੇ ਵਿੱਚ ਆਏ ਉਹ 5 ਸਾਲ ਬਿਲਕੁਲ ਨਹੀਂ ਬੋਲੇ ਇਹ ਮੇਰੇ ਲਈ ਤੇ ਖੇਤਰ ਦੇ ਲੋਕਾਂ ਦੇ ਲਈ ਦੁੱਖਵਾਰੀ ਗੱਲ ਆ ਪਰ ਆਪਾਂ ਇਹ ਗੱਲ ਥੋੜੀ ਕਵਾਂਗੇ ਵੀ ਉਹਦੀਆਂ ਤਾਂ ਫਿਲਮਾਂ ਬਕਵਾਸ ਆ ਉਹਦੀਆਂ ਬਹੁਤ ਸਾਰੀਆਂ ਫਿਲਮਾਂ ਚੱਲੀਆਂ ਜਦੋਂ ਅਸੀਂ ਕਿਸੇ ਦਾ ਤੁਲਨਾਤਮਕ ਧਿਆਨ ਕਰਦੇ ਹਾਂ ਉਦੋਂ ਅਸੀਂ ਇੱਕ ਪਾਸੜ ਹੁੰਨੇ ਆ ਕਿਉਂਕਿ ਸਾਡੇ ਕੋਲੇ ਤਰਕਤਾ ਹੁੰਦਾ ਨਹੀਂ ਸਾਡੇ ਕੋਲ ਤਾਂ ਕੱਲੀ ਪੜਾ ਸੱਗੋ ਬਗਲਾਟਾ ਧਰਮਿੰਦਰ ਨੇ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ ਬੜੀਆਂ ਹਿੱਟ ਫਿਲਮਾਂ 'ਚ ਕੰਮ ਕੀਤਾ ਉਹਨੇ ਪੰਜਾਬ ਦਾ ਨਾਂ ਘਟ ਲਿਆ ਆ ਉਹਦੀਆਂ ਫਿਲਮਾਂ ਦੇ ਵਿੱਚ ਜਾਂ ਉਹ ਪੰਜਾਬ ਦੇ ਵਿੱਚ ਵੱਧ ਆਇਆ ਜਾਂ ਘਟ ਆਇਆ ਇਹ ਉਹਦੀ ਜ਼ਿੰਦਗੀ ਦੇ ਔਰ ਜਿਵੇਂ ਤੇ ਉਹਦੇ ਮਨ ਦੀ ਅਵਸਥਾ ਦੀ ਗੱਲ ਹੋਊਗੀ ਪਰ ਆਪਣੇ ਮਨ ਦੀ ਅਵਸਥਾ ਕਿੱਥੇ ਜੇ ਗਲਤ ਹੈ ਇਹ ਆ ਧਰਮਿੰਦਰ ਵਰਗੀਆਂ ਸ਼ਖਸੀਅਤਾਂ ਪੰਜਾਬ ਦੇ ਵਿੱਚ ਹੋਰ ਕਿੰਨੀਆਂ ਕਾ ਤੁਸੀਂ ਦੱਸੋ ਵੀ ਫਿਰ ਕਿਹਦੇ ਉੱਤੇ ਮਾਨ ਕਰਗੇ ਸਾਡੇ ਕੋਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਵਰਗੀਆਂ ਮਹਾਨ ਹਸਤੀਆਂ ਹੈਗੀਆਂ ਤੁਸੀਂ ਉਹਨਾਂ ਨੂੰ ਕਿੰਨਾ ਚੇਤੇ ਰੱਖਦੇ ਹੋ ਤੁਸੀਂ ਸਾਲ ਦੇ ਵਿੱਚ ਤਾਂ ਦੋ ਵਾਰੀ ਉਹਨਾਂ ਨੂੰ ਚੇਤੇ ਕਰਦੇ ਹੋ ਤੁਹਾਨੂੰ ਨਾ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜੇਲ੍ਹ ਡਾਰੀ ਬਾਰੇ ਪਤਾ ਹੋਣਾ ਨਾ ਤੁਸੀਂ ਪੜ੍ਹੀ ਹੋਣੀ ਆ ਨਾ ਤੁਹਾਨੂੰ ਬਾਕੀ ਸ਼ਹੀਦਾਂ ਦੇ ਬਾਰੇ ਪਤਾ ਹੋਣਾ ਨਾ ਤੁਹਾਨੂੰ ਬਾਕੀ ਜਿਹੜੇ ਯੋਧਿਆਂ ਦੀਆਂ ਕੁਰਬਾਨੀਆਂ ਬਾਰੇ ਪਤਾ ਹੋਣਾ ਕੱਲੇ ਪੰਜਾ ਸੱਤਾ ਦਸਾਂ ਦੇ ਨਾਵਾਂ ਦਾ ਪਤਾ ਹੋਣਾ ਤੇ ਤੁਸੀਂ ਕਹਿੰਦੇ ਵੀ ਭਾਈ ਸਾਡੀ ਦੇਣ ਇਹਦੇ ਵਿੱਚ ਹੀ ਆ ਵੀ ਕੋਈ ਸਾਨੂੰ ਇਹਨਾਂ ਦੇ ਨਾਮ ਆਉਂਦੇ ਆ ਮਤਲਬ ਇਹ ਜੀ ਕਿ ਪੰਜਾਬਗਾਂ ਦਾ ਇੱਕ ਹਿੱਸਾ ਕਿਸੇ ਦੇ ਬਾਰੇ ਵਿੱਚ ਕੁਝ ਵੀ ਕਹਿਣ ਦੇ ਵਿੱਚ ਮੁਹਾਰਤ ਰੱਖਦਾ ਤੇ ਮਾਣ ਸਮਝਦਾ ਜਦ ਕਿ ਇਦਾਂ ਦੀਆਂ ਗੱਲਾਂ ਚਾਹੀਦੀਆਂ ਨਹੀਂ ਵਿਚਾਰ ਤਾਰਕਮਤਪੇਦ ਹੋਣੇ ਕੋਈ ਇੱਕ ਪਾਸਾ ਤੁਹਾਨੂੰ ਕਿਸੇ ਦਾ ਚੰਗਾ ਦਾ ਲੱਗਦਾ ਇਹ ਵੱਖਰੀ ਗੱਲ ਆ ਪਰ ਤੁਸੀਂ ਇਹ ਸੋਚੋ ਕਿ ਜੇਕਰ ਤੁਸੀਂ ਅੱਜ ਸੋਹਣੇ ਸੁਨੱਖੇ ਵੀ ਹੋਵੋ ਤੇ ਤੁਸੀਂ ਆਪਦੇ ਪਿੰਡ ਦੇ ਵਿੱਚੋਂ ਉੱਠ ਕੇ ਬੋਲੀਵੁੱਡ ਦੇ ਵਿੱਚ ਨਾਂ ਕਮਾਉਣਾ ਹੋਵੇ ਤੁਸੀਂ ਇੰਉਂ ਕਮਾ ਸਕਦੇ ਆ ਉਹ ਬੰਦਾ ਜਿਹੜੇ ਵੇਲੇ ਦੇ ਵਿੱਚ ਨਾ YouTube ਸੀ ਨਾ ਇੰਟਰਨੈਟ ਸੀ ਨਾ ਮੋਬਾਈਲ ਸੀ ਨਾ ਕੁਝ ਵੀ ਨਹੀਂ ਸੀ ਉਹ ਬੰਦਾ ਸਾਂਨੇਵਾਲ ਦੇ ਵਿੱਚੋਂ ਤੁਰਿਆ ਤੇ ਬੰਬਈ ਦੇ ਵਿੱਚ ਪਹੁੰਚਿਆ ਜਿਹੜੀ ਹੁਣ ਮੁੰਬਈ ਆ ਤੇ ਉਹਨੇ ਸੈਂਕੜੇ ਫਿਲਮਾਂ 'ਚ ਕੰਮ ਕੀਤਾ ਬੜੀਆਂ ਪੰਜਾਬੀ ਫਿਲਮਾਂ 'ਚ ਕੰਮ ਕੀਤਾ ਵਜ੍ਹਾ ਤਾਂ ਇਹ ਨਾ ਜੀ ਕਿ ਪੰਜਾਬ ਦੇ ਵਿੱਚੋਂ ਉੱਠ ਕੇ ਆਇਆ ਸਾਂਨੇਵਾਲ ਦਾ ਜੰਮਿਆ ਜਾਇਆ ਤੇ ਆਪਾਂ ਉਹਦੇ ਉੱਤੇ ਮਾਣ ਕਿਉਂ ਨਾ ਕਰੀਏ ਸੋ ਗੱਲ ਇਹ ਜੀ ਕਿ ਆਪਾਂ ਕਿਸੇ ਦੇ ਬਾਰੇ ਵੀ ਮਾੜੇ ਖਿਆਲ ਨਾ ਰੱਖਿਆ ਕਰੀਏ ਅਸੀਂ ਐਪਰੀਸ਼ੀਏਟ ਕਰਿਆ ਕਰੀਏ ਯਾਰ ਵੀ ਇਹਨੇ ਬਹੁਤ ਸੋਹਣਾ ਕੰਮ ਕੀਤਾ ਪਤਾ ਨਹੀਂ ਕਿਉਂ ਫਿਟੇ ਮੂੰਹ ਵਾਲੀ ਗੱਲ ਹੀ ਆ ਵੀ ਜੇਕਰ ਆਪਸਾ ਕਿਸੇ ਦੇ ਬਾਰੇ ਚੰਗਾ ਕਹਿ ਲੀਏ ਨਾ ਅੱਜ ਕੱਲ ਤਾਂ ਹੀ ਆਉਂ ਲੱਗਦਾ ਨਾ ਤਾਂ ਲੋਕ ਨਾ ਕੋਈ ਗਾਇਕ ਪਸੰਦ ਆ ਨਾ ਕੋਈ ਨੇਤਾ ਪਸੰਦ ਆ ਨਾ ਕੋਈ ਸਿੱਖੀ ਦਾ ਪ੍ਰਚਾਰਕ ਪਸੰਦ ਆ ਨਾ ਕੋਈ ਕਾਰੋਬਾਰੀ ਪਸੰਦ ਆ ਨਾ ਹੀ ਕੋਈ ਹੋਰ ਬੰਦਾ ਪਸੰਦ ਆ ਗਵਾਂਡੀ ਵੀ ਪਸੰਦ ਆ ਅੱਜਕੱਲ ਫਿਰ ਆਪਾਂ ਕਿਹਨੂੰ ਪਸੰਦ ਹੋਵਾਂਗੇ ਇਸ ਕਰਕੇ ਧਰਮਿੰਦਰ ਵਰਗੇ ਲੋਕਾਂ ਨੂੰ ਜਾਂ ਧਰਮਿੰਦਰ ਦੀ ਆਪਾਂ ਪਰੇ ਗੱਲ ਕਰ ਲਈਏ ਹੋਰ ਵੀ ਜਿਹੜੀ ਸ਼ਖਸੀਅਤ ਆ ਜਿਹੜੀ ਸਮਾਜ ਦੇ ਲਈ 100 ਦੇ ਵਿੱਚੋਂ 2 ਪੈਸੇ ਵੀ ਕੰਮ ਕਰਦੀ 1 ਪੈਸਾ ਵੀ ਕੰਮ ਕਰਦੀ ਆ ਉਹਦਾ ਆਪਾਂ ਧੰਨਵਾਦ ਕਰੀਏ ਕਿਉਂਕਿ ਆਪਾਂ 1 ਪੈਸਾ ਕਰਨ ਜੋਗੇ ਵੀ ਨਹੀਂ ਆ ਆਪਣੀ ਕੋਈ ਪੁਛ ਪ੍ਰਤੀਤ ਨਹੀਂ ਕੀ ਇਹ ਵੀ ਗੱਲ ਸਮਝ ਗਏ ਆਪਾਂ ਆਪਦੇ ਦਸਾਂਵੀਆਂ ਦੇ ਧਾਇਰੇ ਦੇ ਵਿੱਚ ਜਾਉਨੇ ਆ ਉਹ ਕਰੋਨਾ ਲੋਕਾਂ ਦੇ ਧਾਇਰੇ ਦੇ ਵਿੱਚ ਜਿਉਂੇ ਤੇ ਅੱਜ ਅਮਰ ਖਾਨ ਤੋਂ ਲੈ ਕੇ ਸਲਮਾਨ ਖਾਨ ਤੋਂ ਲੈ ਕੇ ਭਾਰਤ ਦੇ ਚੋਟੀ ਦੇ ਜਿਹੜੇ ਵੀ ਅਦਾਕਾਰ ਆ ਉਹ ਬ੍ਰੀਚਕੈਂਡੀ ਹਸਪਤਾਲ ਦੇ ਵਿੱਚ ਪਹੁੰਚ ਰਹੇ ਆ ਉਹ ਉੱਥੇ ਜਾ ਕੇ ਦੁੱਖ ਦਾ ਇਜ਼ਹਾਰ ਕਰ ਰਹੇ ਪਰਿਵਾਰ ਉਹ ਉੱਥੇ ਜਾ ਕੇ ਪਰਿਵਾਰਕ ਮੈਂਬਰਾਂ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰ ਰਹੇ ਆ ਆਜੂ ਆਪਾਂ ਉਹਨਾਂ ਦੇ ਜਜ਼ਬਾਤ ਦੀ ਕਦਰ ਕਰਗੇ ਆਪਾਂ ਟੱਬਰ ਦੀ ਪੀੜ ਨੂੰ ਸਮਝ ਗਏ ਹੋ ਸਕਦਾ ਤਰਮਿੰਦਰ ਹੋਰੀ ਇਸ ਵੇਲੇ ਸੱਚੀ ਮੁੱਚੀ ਬੇਸੁਰਤੀ ਦੇ ਵਿੱਚ ਹੋਣ ਕਿਉਂਕਿ ਵੈਂਟੀਲੇਟਰ ਦੇ ਉੱਤੇ ਆਹੋ ਡਾਕਟਰਾਂ ਨੇ ਇਹ ਗੱਲ ਕਹੀ ਸੀ ਕਿ 72 ਘੰਟੇ ਇਹਨਾਂ ਦੇ ਲਈ ਬਹੁਤ ਸੰਕਟ ਵਾਲੇ ਕ੍ਰਿਟੀਕਲ ਆ ਉਹ 72 ਘੰਟੇ ਦੇ ਵਿੱਚੋਂ ਕੁਝ ਘੰਟੇ ਬਾਕੀ ਆ ਹੋ ਸਕਦਾ ਬੇਸੁਰਤੀ ਦੇ ਵਿੱਚ ਹੋਣ ਹੋ ਸਕਦਾ ਉਹ ਤੰਦਰੁਸਤੀ ਵੱਲ ਹੋਣ ਹੋ ਸਕਦਾ ਉਹ ਬਿਲਕੁਲ ਹੀ ਨਾ ਦੁਨੀਆ ਤੇ ਹੋਣ ਹੋ ਸਕਦਾ ਭਾਈ ਉਹ ਅੱਖਾਂ ਝਪਕ ਰਹੇ ਹੋਣ ਪਰ ਜਦੋਂ ਪਰਿਵਾਰ ਹੀ ਗੱਲ ਕਹਿੰਦਾ ਕਿ ਉਹ ਰਿਕਵਰੀ ਵੱਲ ਵੱਧ ਰਹੀ ਹੈ ਤੇ ਗੱਲ ਖਤਮ ਹੋ ਗਈ ਫਿਰ ਮੇਰੀ ਤੁਹਾਡੀ ਕੋਈ ਗੱਲ ਵਿੱਚ ਰਹਿੰਦੀ ਨਹੀਂ ਵੀ ਭਾਈ ਆਪਾਂ ਕਹਿੰਦੇ ਨਾ ਨਾ ਇਹ ਪਰਿਵਾਰ ਝੂਠ ਬੋਲਦਾ ਹੈ ਤਾਂ ਐਂ ਕਰਦਾ ਹੈ ਬਹੁਤ ਲੋਕਾਂ ਨੂੰ ਆਪਾਂ ਈਵੇਂ ਮਾਰਿਆ ਅਮਤਾਬ ਚੰਨ ਨੂੰ ਤਾਂ ਮੇਰਾ ਖਿਆਲ ਹੈ ਵੀ ਇੱਥੇ 25 30 ਵਾਰੀ ਤਾਂ ਮਾਰ ਹੀ ਦਿੱਤਾ ਇੱਥੇ ਕਦੇ ਬੱਬੂ ਮਾਨ ਦੇ ਬਾਰੇ ਮਾੜੀ ਖਬਰ ਕਦੇ ਕਿਸੇ ਬਾਰੇ ਮਾੜੀ ਖਬਰ ਕਦੇ ਕਿਸੇ ਬਾਰੇ ਮਾੜੀ ਖਬਰ ਆਪਾਂ ਨੂੰ ਇਹਨਾਂ ਸ਼ਰਾਰਤਾਂ ਤੋਂ ਮਿਲਦਾ ਕੀ ਹੈ ਇੱਕ ਗੱਲ ਹੋਰ ਜਿਹੜੇ ਲੋਕ ਵੱਡੇ ਵੱਡੇ ਧਾਰਮਿਕ ਅਦਾਰਿਆਂ ਦੇਗਾ ਈਆ ਹੀ ਦੇ ਅਸੀਂ ਗਲਤ ਫੋਟੋਆਂ ਬਣਾ ਸਕਦੇ ਆ ਜਿਹੜੇ ਲੋਕ ਵਕਫ ਵਕਫ ਥਾਵਾਂ ਦੇ ਉੱਤੇ ਗਲਤ ਸੂਚਨਾਵਾਂ ਫਲਾ ਸਕਦੇ ਆ ਜਿਹੜੇ ਲੋਕ ਏਆਈ ਦੇ ਰਾਹੀਂ ਬੰਦਿਆਂ ਦੀਆਂ ਗਲਤ ਤਸਵੀਰਾਂ ਬਣਾ ਕੇ ਨਿੱਜੀ ਤਸਵੀਰਾਂ ਬਣਾ ਕੇ ਵੀਡੀਓ ਬਣਾ ਕੇ ਪੇਸ਼ ਕਰ ਸਕਦੇ ਆ ਉਹਨਾਂ ਲੋਕਾਂ ਦਾ ਕੋਈ ਕਿਰਦਾਰ ਨਹੀਂ ਆ ਉਹ ਲੋਕ ਤਰਮਿੰਦਰ ਦੇ ਕਿੰਨੇ ਸਕੇ ਹੋਣਗੇ ਸੋ ਮੈਂ ਤਰਮਿੰਦਰ ਦੇ ਨਾਲ ਇੱਕ ਵਾਰ ਇੰਟਰਵਿਊ ਕੀਤੀ ਆ ਅੱਜ ਤੱਕ ਗੱਲ ਮੇਰਾ 12 13 ਸਾਲ ਪੁਰਾਣੀ ਹੋਣੀ ਆ ਮੈਂ ਨਵੇਂਪੁਰ ਦਾ ਤੇ ਤਰਮਿੰਦਰ ਖੋਰੀ ਮੰਝੇ ਹੋਏ ਜਿਉ ਆਜ 99 ਸਾਲ ਦੇ ਆ ਉਦੋਂ ਮੇਰੇ ਖਿਆਲ ਆ ਵੀ ਹੋ 76 77 ਦੇ ਹੋਣਗੇ ਪਰ ਉਹਨਾਂ ਨੇ ਮੇਰੇ ਵਰਗੇ ਬੰਦੇ ਦਾ ਜਿਨ੍ਹਾਂ ਨੂੰ ਉਹਨਾਂ ਦੇ ਬਾਰੇ ਸ਼ਾਇਦ ਘੱਟ ਜਾਣਕਾਰੀ ਵੀ ਹੋਵੇ ਉਹਨਾਂ ਨੇ ਕੱਲੀ-ਕੱਲੀ ਗੱਲ ਦੱਸੀ ਵੀ ਸ਼ੋਲੇ ਫਿਲਮ ਕਿਵੇਂ ਮਿਲੀ ਮੈਂ ਪਿੰਡ ਤੋਂ ਚੱਲ ਕੇ ਕਿਵੇਂ ਗਿਆ ਮੈਂ ਕਿਵੇਂ ਆਪਣੀਆਂ ਫੋਟੋਆਂ ਭੇਜੀਆਂ ਸੀ ਐਡੀਸ਼ਨ ਦੇ ਲਈ ਕਿਹੜੇ ਰਸਾਲੇ ਦੇ ਲਈ ਭੇਜੀਆਂ ਸੀ ਫਿਰ ਮੈਨੂੰ ਪਹਿਲੀ ਫਿਲਮ ਕਿਵੇਂ ਮਿਲੀ ਫਿਰ ਉੱਥੇ ਰਾਜਨੀਤੀ ਕਿਵੇਂ ਹੋਈ ਫਿਰ ਸ਼ੋਲੇ ਦੇ ਵਿੱਚ ਮੇਰਾ ਅਮਤਾਬਚਨ ਨਾਲ ਕੀ ਰਸੂਖ ਰਿਹਾ ਫਿਰ ਤਰਵਿੰਦਰ ਦਾ ਇਹ ਗੱਬਰ ਸਿੰਘ ਦੇ ਨਾਲ ਅਮਜ਼ਦ ਖਾਨ ਦੇ ਨਾਲ ਕਿਵੇਂ ਰਿਹਾ ਮਿਲਜੋਲ ਰਿਹਾ ਸੋ ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ ਮਤਲਬ ਇਹ ਜਿਕੇ ਬਹੁਤ ਵੱਡਾ ਅਦਾਕਾਰ ਆ ਬੇਹਦ ਵੱਡਾ ਅਦਾਕਾਰ ਆ ਆਪਾਂ ਜਦੋਂ ਉਸ ਰਾਹ ਦੇ ਉੱਤੇ ਤੁਰ ਕੇ ਦੇਖੀਏ ਨਾ ਸੋਚ ਕੇ ਦੇਖੋ ਇਹ ਰਾਹ ਕੋਈ ਮਖਬਲੀ ਨਹੀਂ ਹੈਗੇ ਇਹ ਰਾਹ ਉਬੜ ਖੜ ਬੜ ਇੰਨੇ ਆ ਕਿ ਉੱਥੇ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਵੀ ਮੁੰਬਈ ਦੇ ਵਿੱਚ ਲੋਕ ਜਾਂਦੇ ਹੀਰੋ ਬਣਨ ਦੇ ਲਈ ਇੰਨੀਆਂ ਕਾ ਸਹੂਲਤਾਂ ਹੁਣ 35 ਦੇ ਵਿੱਚ ਨਹੀਂ ਸੀ ਪਰ ਅੱਜ ਵੀ ਉਹਨਾਂ ਦੇ ਪੈਰ ਨਹੀਂ ਲੱਗਦੇ ਤੇ ਜੇਕਰ ਕਿਸੇ ਪੰਜਾਬੀ ਬੰਦੇ ਨੇ ਪੈਰ ਲਾਏ ਆਪਦੇ ਪੈਰ ਲਾਏ ਉਹ ਕਾਮਯਾਬ ਹੋਇਆ ਆਪਾ ਉਹਦੇ ਤੇ ਰਸ਼ਕ ਕਰਗੇ ਆਪਾਂ ਉਹਦੀ ਤੰਦਰੁਸਤੀ ਦੀ ਕਾਮਨਾ ਕਰਗੇ ਉਹਦੀ ਉਮਰ ਲੰਮੀ ਹੋਵੇ ਉਹਦੀ ਉਮਰ ਚੜ੍ਹਦੀ ਕਲਾ ਦੇ ਵਿੱਚ ਰਹੇ ਆਪਾਂ ਇਹਦੀ ਕਾਮਨਾ ਕਰਗੇ ਆਪਾਂ ਹਮੇਸ਼ਾ ਹਰ ਗੱਲ ਦੇ ਉੱਤੇ ਹੁਣਦਰ ਦਾ ਪੇਸ਼ ਕਰਗੇ ਕਿ ਤਰਮਿੰਦਰ ਤਾਂ ਇਉਂ ਸੀ ਉਹ ਤਾਂ ਇਉਂ ਸੀ ਉਹ ਤਾਂ ਜੀ दारू ਬਹੁਤ ਪੀਂਦਾ ਸੀ दारू ਪੀਣੀ ਮਾੜੀ ਗੱਲ ਆ ਪਰ ਪੰਜਾਬ ਵੀ ਤਾਂ दारू ਦੇ ਸਰ ਤੇ ਚੱਲਦਾ ਹੁਣ ਪੰਜਾਬ ਦੇ ਵਿੱਚ ਪੈਰ ਪੈਰ ਤੇ ਠੇਕਾ दारू ਕਰਕੇ ਆ ਤੇ दारू ਕਰਕੇ ਸਟੇਟ ਚੱਲਦੀ ਆ ਤੇ दारू ਪੀਤੇ ਬਿਨਾ ਪੰਜਾਬੀਆਂ ਦਾ ਵੱਡਾ ਹਿੱਸਾ ਸੌਂਦਾ ਨਹੀਂ ਫਿਰ ਆਪਾਂ ਇਸ ਪਾਸੇ ਨੂੰ ਸੋਚ ਲਏ ਸੋ ਕੱਲੇ ਪਰਵਚਨਾ ਦੀ ਲੋੜ ਨਹੀਂ ਵੀ ਭਾਈ ਆਪਾਂ ਉਹਦੇ ਬਾਰੇ ਠੋਲਾ ਛੜਤਾ ਉਹਦੇ ਬਾਰੇ ਠੋਲਾ ਛੜਤਾ ਆਪਾਂ ਉਹਦੀ ਪ੍ਰਾਪਤੀ ਦੀ ਗੱਲ ਕਰਨੀ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਕੇ ਸਮਾਪਤੀ ਕਰ ਦੇਣੀ ਆ ਅਸੀਂ ਇੱਕ ਵਾਰੀ ਨਾ ਇੱਕ ਸ਼ਖਸ ਦੀ ਇੰਟਰਵਿਊ ਕੀਤੀ ਬਹੁਤ ਵੱਡਾ ਗਾਇਕ ਆ ਦੋ ਤਿੰਨ ਸੱਜਣਾ ਨੇ ਇਹ ਗੱਲ ਕਹੀ ਕਿ ਇਹਨਾਂ ਦਾ ਤਾਂ ਦੂਜਾ ਵਿਆਹ ਹੋਇਆ ਤੁਸੀਂ ਸਵਾਲ ਕਿਉਂ ਨਹੀਂ ਕੀਤਾ ਤੇ ਮੈਂ ਕਿਹਾ ਜੀ ਤੇਰੇ ਕਿੰਨੇ ਵਿਆਹ ਵੀਰ ਕਹਿੰਦੇ ਜੀ ਮੇਰਾ ਇੱਕੋ ਹੀ ਆ ਮੈਂ ਕਿਹਾ ਕਿੰਨੇ ਸਾਲ ਹੋ ਗਏ ਕਹਿੰਦਾ 20 ਸਾਲ ਹੋ ਗਏ ਤੇ ਮੈਂ ਕਿਹਾ ਵੀ ਆਪਾਂ ਕਿਹੜਾ ਪਹਿਰ ਵੀ ਰਾਗ ਲਾਇਆ ਫਿਰ ਇਹ ਦੱਸ ਦਿਓ ਤੁਸੀਂ ਇੱਕ ਕਰਵਾ ਕੇ ਕੀ ਕੀਤਾ ਫਿਰ ਇਹ ਦੱਸ ਦਿਓ ਉਹਨੇ ਦੋ ਕਰਵਾਏ ਆ ਤਿੰਨ ਕਰਵਾਏ ਆ ਪੰਜ ਕਰਵਾਏ ਸਾਡਾ ਥੋੜੀ ਮਸਲਾ ਕੋਈ